ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਕੁਝ ਚੀਜ਼ਾਂ ਬਾਰੇ ਗੱਲ ਕਰਾਂਗੇ ਜਿਹਦੇ ਵਿੱਚ ਗਲਤ ਵਰਤੋਂ ਕਰਨ ਨਾਲ ਉਹਦੇ ਬਹੁਤ ਸਾਰੇ ਨੁਕਸਾਨ ਹੋ ਜਾਂਦੇ ਆ, ਇੱਥੋਂ ਤੱਕ ਕਿ cancer ਹੋਣ ਦੇ ਵੀ ਕਾਰਨ ਬਣ ਜਾਂਦੇ ਆ। ਜਿਵੇਂ ਉਹਨਾਂ ਬਾਰੇ ਆਪਾਂ ਜਾਣਕਾਰੀ ਕਰਾਂਗੇ, ਕਿਉਂਕਿ ਅੱਜ ਕੱਲ੍ਹ ਇਨਫੋਰਮੇਸ਼ਨ ਵਧਣ ਨਾਲ ਲੋਕ ਹਰ ਇੱਕ ਆਪਣੀ ਸਿਹਤ ਪ੍ਰਤੀ ਅਵੇਅਰ ਤਾਂ ਹੋਇਆ, ਪਰ ਉਹਨੂੰ ਇਨਫੋਰਮੇਸ਼ਨ ਤਾਂ ਮਿਲ ਗਈ ਪਰ ਨੌਲੇਜ ਨਹੀਂ ਮਿਲੀ। ਉਹ ਕਈ ਚੀਜ਼ਾਂ ਨੂੰ ਬਹੁਤ ਗਲਤ ਵਰਤੋਂ 'ਚ ਕਰ ਰਹੇ ਆ, ਜਿਨ੍ਹਾਂ ਦੇ ਸਰੀਰ ਦੇ ਬਹੁਤ ਸਾਰੇ ਨੁਕਸਾਨ ਹੋ ਰਹੇ ਆ। ਇਹਨਾਂ ਵਿੱਚੋਂ ਅੱਜ ਮੈਂ ਇੱਕ ਗੱਲ ਕਰਾਂਗਾ ਅਲਸੀ ਦੇ ਤੇਲ ਬਾਰੇ। ਮੇਰੇ ਕੋਲ ਬਹੁਤ ਸਾਰੇ ਗਦੂਦਾਂ ਦੇ ਵਧੇ ਹੋਏ ਰੋਗੀ ਆਉਂਦੇ ਆ, ਜਿਹਨਾਂ ਦੇ ਗਦੂਦ ਵੱਧ ਗਏ ਆ ਇਲਾਜ ਕਰਾਉਣ। ਉਹਨਾਂ ਦਾ PSA ਬਹੁਤ ਜ਼ਿਆਦਾ ਵਧਿਆ ਹੁੰਦਾ, ਤਾਂ ਉਹਨਾਂ ਨੂੰ cancer ਹੋਣ ਦਾ ਚਾਂਸ ਬਹੁਤ ਜ਼ਿਆਦਾ ਹੁੰਦਾ ਗਾ ਗਦੂਦਾਂ ਦਾ। ਗਦੂਦ ਵਧੇ ਹੋਏ ਆਯੁਰਵੈਦ 'ਚ ਬਹੁਤ ਅੱਛਾ ਹੱਲ ਆ। ਮੈਂ ਬਿਨਾਂ ਆਪਰੇਸ਼ਨ ਤੋਂ, ਬਿਨਾਂ ਸਰਜਰੀ ਤੋਂ ਬਹੁਤ ਸਾਰੇ ਲੋਕ ਠੀਕ ਕਰੇ ਨੇ ਅਤੇ ਠੀਕ ਕਰ ਰਹੇ ਹਾਂ ਅਤੇ ਆਪਣੀ ਲਾਈਫ ਵਧੀਆ ਜਿਉਂ ਰਹੇ ਨੇ, ਉਹ ਨੋਰਮਲ ਹੋ ਗਏ ਨੇ। ਤਾਂ ਇਹਦੇ ਵਿੱਚ ਆਯੁਰਵੈਦ ਦੇ ਵਿੱਚ ਇਸ ਨੂੰ ਮਾਸ ਧਾਤੂ ਦਾ ਬਹੁਤ ਅੱਛਾ ਇਲਾਜ ਹੈਗਾ ਵੀ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ। ਪਰ ਮੈਂ ਉਹਨਾਂ ਗੱਲਾਂ ਦੀ ਹਿਸਟਰੀ ਦੇ ਵਿੱਚ ਕੁਝ ਗੱਲਾਂ ਸਿੱਖੀਆਂ, ਜਿਵੇਂ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਅਲਸੀ ਦਾ ਤੇਲ ਸਰੀਰ ਲਈ ਬਹੁਤ ਅੱਛਾ, ਓਮੇਗਾ 3 ਫੈਟੀ ਐਸਿਡ ਹੁੰਦਾ ਗਾ ਇਹਦੇ ਵਿੱਚ, ਅਤੇ ਇਹ ਸਰੀਰ ਲਈ, ਹਾਰਟ ਲਈ ਬਹੁਤ ਅੱਛਾ ਅਤੇ ਦਿਲ ਦੇ ਰੋਗਾਂ ਲਈ, ਹੱਡੀਆਂ ਲਈ ਬਹੁਤ ਚੰਗਾ। ਤਾਂ ਇਹਨੂੰ ਆਯੁਰਵੈਦ 'ਚ ਵਰਤਣ ਦੀ ਸਲਾਹ ਦਿੱਤੀ ਗਈ ਹੈ। ਇਹਦੇ ਪਿੰਨੀਆਂ ਵਗੈਰਾ ਲੋਕ ਯੂਜ ਕਰਦੇ ਆ, ਪਰ ਕਈ ਲੋਕਾਂ ਨੇ ਕੀ ਕਰਿਆ, ਜਿਵੇਂ ਸਰ੍ਹੋਂ ਦਾ ਤੇਲ ਕਢਾਉਂਦੇ ਆ ਤਾਂ ਉਹਦੇ ਵਿੱਚ ਹੀ ਅਲਸੀ ਪਾ ਲੈਂਦੇ ਆ। ਕਈ ਲੋਕ ਕੀ ਕਰਦੇ ਆ, ਇਹਨੂੰ ਸਿੱਧਾ ਹੀ cooking ਆਇਲ ਬਣਾ ਲਿਆ ਇਹਨਾਂ ਨੇ, ਪਕਾ ਲੈਂਦੇ ਆ, ਜਦ ਕਿ ਕਦੇ ਵੀ ਇਹ cooking ਆਇਲ ਨਹੀਂ ਹੈਗਾ। ਜੇਕਰ ਤੁਸੀਂ ਇਹਨੂੰ ਅੱਗ 'ਤੇ ਰੱਖ ਦਿੱਤਾ ਹੀਟ ਦੇ ਉੱਤੇ, ਤਾਂ ਇਹਦੇ ਜਿਹੜੇ ਓਮੇਗਾ 3 ਹੈਗੇ ਨੇ ਉਹ ਤਾਂ ਨਸ਼ਟ ਹੋ ਹੀ ਜਾਂਦੇ ਆ, ਸਗੋਂ ਜਿਹੜੇ 'ਚ ਫਰੀ ਰੈਡੀਕਲ ਬਣਦੇ ਆ ਉਹ ਸਰੀਰ ਦੇ ਸੈੱਲਾਂ ਨੂੰ, ਮੋਲੀਕਿਊਲ ਨੂੰ ਬਿਲਕੁਲ ਨਸ਼ਟ ਕਰ ਦਿੰਦੇ ਆ, ਅਤੇ ਜਿਹਦੇ ਨਾਲ cancer ਹੋਣ ਦੀ, ਸੈੱਲ ਡੈਮੇਜ ਹੋਣ ਦੀ, ਸਰੀਰ 'ਚ ਸੂਜਨ ਆਉਣ ਦੀ, cancer ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਮੈਂ ਸਿੱਧਾ ਨਹੀਂ ਕਹਿੰਦਾ ਵੀ ਇਹਦੇ ਨਾਲ cancer ਹੋ ਸਕਦਾ, ਹੋ ਜਾਂਦਾ, ਪਰ cancer ਹੋਣ ਦੀ ਸੰਭਾਵਨਾ ਇਹ ਰਿਸਰਚ ਸਾਹਮਣੇ ਆਈਆਂ ਨੇ। ਅਤੇ ਮੇਰੇ ਵੀ ਦੇਖਣ ਦੀ ਹਿਸਟਰੀ 'ਚ ਆਇਆ, ਜਿਹੜੇ ਮਰੀਜ਼ਾਂ ਨੂੰ ਇਸ ਤਰ੍ਹਾਂ ਦੀ ਮੈਂ ਦੇਖੀ ਆ, ਉਹਨਾਂ ਨੇ ਜ਼ਰੂਰ ਕਿਤੇ ਨਾ ਕਿਤੇ ਇਹ ਚੀਜ਼ਾਂ ਦੀ ਵਰਤੋਂ ਕਰੀ ਵੀ ਆ। ਅਤੇ ਉਹ ਕਈ ਲੋਕ ਤਾਂ ਮੈਂ ਇੱਥੇ ਤੱਕ ਵੀ ਦੇਖਿਆ ਵੀ ਉਹ ਜਦੋਂ ਸਰ੍ਹੋਂ ਦਾ ਤੇਲ ਕਢਾਉਂਦੇ ਆ, ਉਹਦੇ ਵਿੱਚ ਲੌਂਗਾਂ ਦਾ, ਇਲਾਇਚੀ ਅਤੇ ਹੋਰ ਇਸ ਤਰ੍ਹਾਂ ਬਦਾਮ ਇਹ ਵੀ ਪਾ ਲੈਂਦੇ, ਜਦ ਕਿ ਇਹ ਬਿਲਕੁਲ ਗਲਤ ਆ, ਕਿਉਂਕਿ cooking ਆਇਲ ਨਹੀਂ ਹੈਗੇ, ਸਗੋਂ ਇਹ ਤੁਹਾਡੇ ਸਰੀਰ ਲਈ ਹਾਰਮਫੁੱਲ ਹੋ ਸਕਦੇ ਆ। ਤਾਂ ਮੈਂ ਇਹ ਜਿਹੜੀਆਂ ਭ੍ਰਾਂਤੀਆਂ ਨਾ ਦੂਰ ਕਰਨ ਲਈ ਅੱਜ ਤੋਂ ਇਹ ਇੱਕ ਸੀਰੀਜ਼ ਸ਼ੁਰੂ ਕਰੀ ਹੈ। ਤੁਸੀਂ ਇਹਨੂੰ ਜੇ ਤੁਹਾਨੂੰ ਚੰਗੀ ਲੱਗੀ, ਸ਼ੇਅਰ ਸਬਸਕ੍ਰਾਈਬ ਕਰਿਓ, ਤਾਂ ਕਿ ਬਹੁਤ ਸਾਰੇ ਲੋਕਾਂ ਦੀ ਜਾਨ ਰੋਗਾਂ ਤੋਂ ਬਚ ਸਕੇ ਅਤੇ ਤੁਹਾਡਾ ਵੀ ਇਹਦੇ ਵਿੱਚ ਸਹਿਯੋਗ ਹੋ ਸਕੇ। ਅਤੇ ਕੋਸ਼ਿਸ਼ ਇਹ ਰਹੂਗੀ ਵੀ ਜਿਹੜੀਆਂ ਚੀਜ਼ਾਂ ਅਸੀਂ ਆਪਣੇ ਭਲੇ ਲਈ ਵਰਤਦੇ ਵਰਤਦੇ ਉਹਨਾਂ ਦੇ ਸਰੀਰ ਦੇ ਨੁਕਸਾਨ ਕਰ ਰਹੇ ਹਾਂ, ਉਹਦਾ ਆਯੁਰਵੈਦ ਦਾ ਨਜ਼ਰੀਆ ਕੀ ਆ, ਮੈਂ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰੂੰਗਾ। ਠੀਕ ਆ, ਉਮੀਦ ਆ ਵੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਅਤੇ ਮੈਨੂੰ ਇਹਦੇ ਬਾਰੇ ਜ਼ਰੂਰ ਦੱਸਿਓ। ਅਤੇ ਅੱਗੇ ਵੀ ਮੈਂ ਜਿਹੜੀਆਂ ਚੀਜ਼ਾਂ ਅਸੀਂ ਇਸ ਤਰ੍ਹਾਂ ਗਲਤ ਵਰਤ ਰਹੇ ਹਾਂ, ਉਹਦੇ ਲਈ ਮੈਂ ਰੋਜ਼ ਤੁਹਾਡੇ ਨਾਲ ਅਪਡੇਟ ਦਿੰਦਾ ਰਹੂੰਗਾ। Thank you very much. ਸਤਿ ਸ਼੍ਰੀ ਅਕਾਲ।